ਚੱਲ ਵਧੀਆ ਹੋਇਆ ਟਾਈਮ ਨਾਲ ਕੱਪੜੇ ਧੋਤੇ ਗਏ ਹੁਣ ਹੋਰ ਕੰਮ ਦੇਖਾਂ।
ਨਾ ਕੀ ਗੱਲ, ਮਸ਼ੀਨ ਬੰਦ ਵੀ ਕਰਤੀ?
ਦਿਖਦਾ ਹੈ ਨਾ, ਮਸ਼ੀਨ ਬੰਦ ਕਰਤੀ ਤਾਂ ਕਰਤੀ ਭਾਈ, ਮੇਰੇ ਕੱਪੜੇ ਧੋਤੇ ਗਏ ਸਾਰੇ, ਫਿਰ ਮੈਂ ਮਸ਼ੀਨ ਤੇ ਕੱਪੜਾ ਪਾ ਕੇ ਉਹਨੂੰ ਕਰਤੀ ਮੈਂ ਬੰਦ।
ਜੇ ਦਿਖਦਾ ਨਾ ਤਾਂ ਹੀ ਕਿਹਾ ਮੈਨੇ, ਆ ਤੌਲੀ ਅੰਦਰ ਆਈ ਛੱਡਿਆ ਆਈਆਂ, ਨਾਲ ਕੱਪੜੇ ਦੇ ਪਾ ਦਿੰਦੀ, ਧੋ ਦਿੰਦੀ।
ਜੇ ਤੈਨੂੰ ਪਤਾ ਹੋਵੇ ਨਾ, ਆਹ ਟਾਵਲ ਤੇ ਆਹ ਟਾਵਲ ਤੁਹਾਡੇ ਦੋਹਾਂ ਜੀਆਂ ਦਾ ਹੈ, ਠੀਕ ਹੈ? ਤੇ ਮੈਂ ਤੇਰੇ ਕੱਪੜੇ ਕਾਹਤੋਂ ਧੋਵਾਂ ਭਾਈ? ਠੇਕਾ ਲਿਆ ਮੈਂ ਇਸ ਘਰ ਦਾ?
ਨਾ ਕੀ ਗੱਲ, ਅੰਦਰ ਢੇਰ ਲਾਈਆਂ ਭਾਂਡਿਆਂ ਦਾ, ਉਹ ਤੁਹਾਡੇ ਨਹੀਂ ਸੀ? ਉਹ ਨਹੀਂ ਮਾਂਜ ਕੇ ਆਈ ਮੈਂ?
ਮੇਰੇ ਕੰਮ ਮੈਨੂੰ ਪਤਾ ਕੀ ਕਰਨੇ ਆ ਕੀ ਨਹੀਂ ਕਰਨੇ, ਸਲਾਹ ਦੇਣ ਦੀ ਲੋੜ ਨਹੀਂ। ਛੋਟੀ ਨੂੰ ਹੈ ਨਾ, ਛੋਟੀ ਨੂੰ ਬਣ ਕੇ ਰਹਿ।
ਜੇ ਛੋਟੀ ਆ ਨਾ ਤਾਂ ਹੀ ਤੂੰ ਸਿਰੇ ਸਿਰ ਚੜੀ ਜਾਨੀ ਐ, ਜੇ ਹੋਰ ਹੁੰਦੀ ਹੁਣ ਨੂੰ ਤੈਨੂੰ ਦੱਸ ਦਿੰਦੀ।
ਹਾਂ ਦੱਸ, ਕੀ ਕਰੇਂਗੀ?
ਕੀ ਕਰੇਂਗੀ? ਮੈਨੂੰ ਤਾਂ ਲੋੜ ਨਹੀਂ, ਜੋ ਕਰਨਾ ਮੈਂ ਕਰ ਹੀ ਲੈਣਾ ਹੈ। ਨਾਲੇ ਤੇਰੀ ਆਸ ਤੇ ਤਾਂ ਮੈਂ ਬੈਠੀ ਨਹੀਂ।
ਹਾਂ ਫਿਰ ਮੈਨੂੰ ਸੁਣਾ ਕਾਤੋਂ ਰਹੀ ਆ ਆ ਦੋ ਆਪਦੇ ਟਾਵਲ ਹੱਥੀ ਨਹੀਂ ਧੋ ਸਕਦੀ ਹੈਗੀ?
ਉਹ ਧੋ ਲੂੰਗੀ, ਅੱਗੇ ਤੇ ਤੂੰ ਹੀ ਧੋਣੀ ਹੈ ਮੇਰੇ ਕੱਪੜੇ।
ਜਦੋਂ ਕੰਮ ਵੰਡ ਕੇ ਦਿੱਤੇ ਹੋਏ ਨੇ ਮੰਮੀ ਨੇ, ਫਿਰ ਰੌਲਾ ਕਾਤੇ ਪਾ ਰਹੀ ਐ? ਮੱਚੀ ਕਾਤੋਂ ਜਾਂਦੀ ਐ ਵੀ ਮੈਂ ਆਪਦੇ ਕੱਪੜੇ ਧੋ ਲਏ ਤੇ ਤੇਰੇ ਵੀ ਧੋਵਾਂ ਮੈਂ?
ਜਦ ਤੂੰ ਸਾਰੇ ਕੱਪੜੇ ਚੱਕ ਕੇ ਲਿਆਈ ਸੀ, ਆ ਦੋ ਤੌਲੀਏ ਕਿਉਂ ਛੱਡ ਕੇ ਆਈ ਐ?
ਮੇਰੀ ਮਰਜ਼ੀ, ਮੈਂ ਕੰਮ ਜਿਹੜਾ ਕਰਨਾ ਉਹ ਕਰ ਹੀ ਲੈਣਾ, ਜਿਹੜਾ ਨਹੀਂ ਕਰਨਾ ਉਹ ਮੇਰੀ ਮਰਜ਼ੀ, ਮੈਂ ਨਹੀਂ ਕਰਨਾ।
ਇਸ ਘਰ 'ਚ ਨਾ ਹਰ ਕਿਸੇ ਦੀ ਮਰਜ਼ੀ ਨਹੀਂ ਚੱਲਦੀ, ਇਹ ਗੱਲ ਤੂੰ ਕੰਨ ਖੋਲ ਕੇ ਸੁਣ ਲੈ।
ਇਸ ਘਰ 'ਚ ਵਿਆਹ ਕੇ ਪਹਿਲਾਂ ਮੈਂ ਆਈ ਹਾਂ, ਤੂੰ ਨਹੀਂ, ਠੀਕ ਹੈ? ਤੇ ਜੋ ਇਸ ਘਰ 'ਚ ਮੈਂ ਕਹਾਂਗੀ ਉਹੀ ਕੰਮ ਹੋਣਗੇ।
ਅੱਛਾ, ਜੇ ਤੂੰ ਪਹਿਲਾਂ ਵਿਆਹ ਕੇ ਆਈ ਆਂ ਤਾਂ ਇੱਥੇ ਤੇਰੀਆਂ ਚੱਲਣਗੀਆਂ।
ਉਹ ਬਸ ਕਰਤੇ ਨਾ ਵੈਸੇ ਕੌਣ?
ਮੰਮੀ, ਆ ਦੇਖ ਲਓ ਕਿਵੇਂ ਸਿਰੇ ਸਿਰ ਚੜਦੀ ਹੈ, ਕੀ ਕੁਛ ਬੋਲ ਰਹੀ ਹੈ ਮੈਨੂੰ।
ਮੰਮੀ ਨੂੰ ਕਿਉਂ ਬੁਲਾਉਣੀ? ਆਪਦੇ ਘਰ ਵਾਲੇ ਨੂੰ ਵੀ ਬੁਲਾ ਤੇ ਮੈਂ ਵੀ ਬੁਲਾਉਣੀ ਆ। ਅੱਜ ਤਾਂ ਇੱਕ ਪਾਸਾ ਕਰਕੇ ਹਟਾਂਗੀ ਮੈਂ।
ਕੋਈ ਨਹੀਂ, ਮੈਂ ਵੀ ਇੱਕ ਪਾਸਾ ਕਰਕੇ ਹੀ ਰਹਿਣਾ ਅੱਜ।
ਕੀ ਗੱਲ ਹੋ ਗਈ, ਕਾਹਤੋਂ ਤੜਕੀ ਕਲੇਸ਼ ਪਾ ਰੱਖਿਆ
ਆ ਦੇਖ ਲੈ ਭਈ, ਤੇਰੀ ਘਰ ਵਾਲੀ ਕਿਵੇਂ ਸਿਰ ਚੜ ਕੇ ਬੋਲਦੀ ਐ। ਇਹਨੂੰ ਮਾੜੀ ਮੋਟੀ ਅਕਲ ਸਿਖਾ ਲੈ ਵੀ ਕਿਵੇਂ ਵੱਡਿਆਂ ਨਾਲ ਬੋਲੀਦਾ।
ਨਹੀਂ, ਸਿਰ ਚੜ ਕੇ ਵਾਲੀ ਇਹ ਚ ਕੀ ਗੱਲ ਹੈ? ਇਹ ਕੱਪੜੇ ਧੋਣ ਲੱਗ ਰਹੀ ਸੀ ਆਪਣੇ ਇਕੱਲੇ ਦੋਨਾਂ ਦੇ ਤੌਲੀਏ ਛੱਡਿਆ ਈ। ਕੀ ਗੱਲ ਸੀ ਜੇ ਨਾਲ ਪਾ ਦਿੰਦੀ ਕੱਪੜਿਆਂ ਦੇ?
ਭਾਈ ਇਹ ਧੋ ਦਿੰਦੇ ਕੋਈ ਨੁਕਸਾਨ ਸੀਗਾ? ਊਂ ਵੀ ਤਾਂ ਸਾਰੇ ਘਰ ਦੇ ਕੰਮ ਇਹੀ ਕਰਦੀ ਐ
ਹਾਏ ਨੀ ਮੈਂ ਮਰ ਜਾ।
ਉਹ ਕੀ ਗੱਲ ਹੋ ਗਈ ਸਿਰ ਤਾਂ?
ਕਹਿੰਦੇ ਨਹੀਂ ਹੁੰਦੇ ਹੈਗੇ, ਜਿਹੇ ਜਿਹਾ ਕੋਕੋ ਉਹ ਜਿਹੇ ਕੋਕੋ ਦੇ ਬੱਚੇ ਤੂੰ ਕਿਹੜਾ ਘੱਟ ਹੈ ਭਾਈ?
ਉਹ ਗੱਲ ਗੱਲ ਕੀ ਹੋਈ ਹੈ, ਗੱਲ ਤਾਂ ਦੱਸ।
ਗੱਲ ਕੀ ਹੋਣੀ ਆ ਆ ਦੇਖ ਲੋ ਛੋਟੜਾ ਕਿਵੇਂ ਬੋਲਦਾ ਆ, ਇਹਨੂੰ ਇਹ ਨਹੀਂ ਪਤਾ ਵੀ ਵੱਡੀ ਭਾਬੀ ਆ ਮੈਂ, ਮਾਂ ਸਮਾਨ ਹੁੰਦੀ ਆ।
ਸੋ ਫਿਰ ਭਾਈ ਮੈਂ ਤਾਂ ਗਲਤ ਕੋਈ ਗੱਲ ਹੀ ਕਹੀ, ਮੈਂ ਤਾਂ ਭਾਬੀ ਦੇ ਬਿਨਾਂ ਤੈਨੂੰ ਬੋਲਿਆ ਵੀ ਨਹੀਂ, ਤੂੰ ਛੋਟੜਾ ਛੋਟੜਾ ਸ਼ਰੇਆਮ ਕਹੀ ਜਾਂਦੀ ਐ
ਵੀਰ ਜੀ
ਉਹ ਹੌਲੀ ਬੋਲ ਲੈ ਫੇ ਬੜੀ ਹੈ ਤੇ ਆਰਾਮ ਨਾਲ ਤਾਂ ਗੱਲ ਕਰੇ ਸਕਦਾ ਤੂੰ।
ਉਹ ਬਾਈ ਆਰਾਮ ਨਾਲ ਹੀ ਗੱਲ ਕਰਦੇ ਆ, ਆਰਾਮ ਨਾਲ ਗੱਲ ਕਰਨ ਦਿੰਨੇ ਕਿਤੇ ਤੁਸੀਂ ਤਾਂ ਗਾਹ ਪਾ ਰੱਖਿਆ, ਦੋ ਤੌੜੀ ਸੀ ਧੋ ਦਿੰਦੀ, ਕਿੱਡਾ ਗੱਲ ਸੀਗੀ ਉਹ ਵੀ ਸਾਰੇ
ਉਹ ਵੀਰ ਜੀ ਮੇਰੀ ਗੱਲ ਸੁਣ ਲਓ।
ਆ ਦੇਖ ਲੋ ਆ ਦੇਖ ਲੋ।
ਘਰ ਦੇ ਕੰਮ ਇਹੀ ਕਰਦੀ ਐ
ਕਿਹਦੇ ਤੌਲੀਏ?
ਆ ਇਹਨਾਂ ਦੇ ਦੋਹਾਂ ਜੀਆਂ ਦੇ ਤੋਲੀਆ ਸੀਗੇ ਭਾਈ ਮੈਂ ਆਪਦੇ ਕੱਪੜੇ ਧੋਲੇ, ਮੈਂ ਇਹਨਾਂ ਦੇ ਵੀ ਕੰਮ ਕਰ ਕਰਾਂ।
ਉਹ ਨਾ ਜਦ ਹੁਣ ਇਹ ਸਾਰਾ ਦਾ ਕੰਮ ਤਾਂ ਕਰਦੀ ਹੈ, ਕੰਮ ਵੰਡੇ ਵੇ ਆ ਮਾਤਾ ਨੇ ਫਿਰ ਵੀ ਨਹੀਂ ਕੰਮ ਕਰ ਸਕਦੀ ਇਹ ਆਪਣੇ
ਵੀਰ ਜੀ ਅਸੀਂ ਕਿਸੇ ਗੱਲ 'ਚ ਫਰਕ ਨਹੀਂ ਰੱਖਦੇ, ਠੀਕ ਹੈ? ਅੰਦਰ ਇਹ ਢੇਰ ਲਾਈ ਹੈ ਭਾਂਡੇ ਦਾ, ਸਾਰਾ ਭਾਂਡੇ ਮੈਂ ਚੱਕੇ ਨੇ, ਇਹਨੇ ਹੱਥ ਲਾਇਆ।
ਉਹ ਇਹ ਤਾਂ ਸਾਰਾ ਦਿਨ ਵਿਹਲੀ ਰਹਿੰਦੀ ਹੈ, ਸਾਰਾ ਦਿਨ ਤਾਂ ਘਰ ਦਾ ਕੰਮ ਕਰਦੀ ਹੈ ਤੂੰ ਤਾਂ ਚਾਰ ਦਿਨ ਹੋ ਗਏ ਤੈਨੂੰ ਆਈ ਨੂੰ ਹਲੇ।
ਉਹ ਪਤੀ ਆ। ਬਾਈ ਪਤੀ ਐ, ਮਾਂ ਤੋਂ ਕੰਮ ਕਰਾਉਣੇ ਦੋਵੇਂ ਜਣੇ ਰਲ ਕੇ, ਪਤੀ ਆ ਕਿਹੜੇ ਕੰਮ ਕਰਦੀ ਐ ਇਹ
ਆਹੋ ਕਿਹੜੇ ਮੰਮੀ
ਉਹ ਜੇ
ਹਾਂ
ਦਾ
ਹੁਣ ਤੇਰਾ ਵਿਆਹ ਹੋ ਗਿਆ ਹੁਣ ਤੈਨੂੰ ਇਹ ਦਿਖਣ ਲੱਗ ਗਈ ਪਹਿਲਾਂ ਤੈਨੂੰ ਆਪਣੀ ਭਾਬੀ ਨਹੀਂ ਦਿਖੀ ਹੁਣ ਤਾਂ ਕਹੀ
ਸਾਰਾ ਕੰਮ ਤਾਂ ਤੁਸੀਂ ਮਾਂ ਤੋਂ ਭਾਲਦੇ ਹੋ।
ਇੱਕ ਮਿੰਟ ਜੀ
ਘਰ ਸਮਝਦੀ ਰਹੀ
ਬਾਈ
ਇੱਕ ਮਿੰਟ ਇੱਕ ਮਿੰਟ
ਹੈ।
ਦੀਦੀ ਸੀ ਪਹਿਲਾਂ ਵੀ ਦੀਦੀ ਸੀਗੀ, ਹਾਂ ਪਹਿਲਾਂ ਤਾਂ ਆਪ ਉਹੀ ਗੱਲ ਵੀ ਸਾਰਾ ਘਰ ਸਿਰ ਤੇ ਚੱਕ ਰੱਖਿਆ ਸੀਗਾ ਇਹਨੇ। ਹਾਂ।
ਕਿਹੜਾ ਘਰ ਸਿਰ ਤੇ ਚੱਕ ਲਿਆ ਭਾਈ?
ਉਹੀ ਹੈ ਨਾ ਘਰ ਮੈਂ ਬੰਨ ਰੱਖਿਆ ਸੀਗਾ ਤਾਂ ਹੀ ਚਾਂਬਲੇ ਫਿਰਦੇ ਹੋ ਤਾਂ ਹੀ ਤੁਹਾਡਾ ਘਰ ਨਾ ਸਾਂਭੀ ਬੈਠੀ ਐ ਮੈਂ
ਹਾਏ ਹਾਏ ਅੱਛਾ।
ਕਿਹੜਾ
ਹੋਰ ਵਰਗੀ ਹੁੰਦੀ ਨਾ ਘਰ ਪੱਟ ਦਿੰਦੀ ਤੁਹਾਡਾ
ਹੁਣ ਤੱਕ ਇਹਨੇ ਘਰ ਬੰਨਿਆ ਹੋਇਆ ਸੀ ਮਾਂ ਨੇ ਤਾਂ ਕਾਹਨੂੰ ਘਰ ਬੰਨਿਆ ਹੋਇਆ ਆਈ ਵੱਡੀ ਕੱਲ ਦੀ।
ਹਾਂ। ਇਹਨੂੰ ਤਾਂ ਭਾਈ ਇੰਨਾ ਵੀ ਲੱਖਣ ਨਹੀਂ ਹੈਗਾ ਵੀ ਜੇਠ ਮੂਰੇ ਖੜਾ ਵੀ ਕੁੰਡੀ ਕੱਢ ਲੈ।
ਅੱਛਾ ਹੁਣ ਮੈਂ ਘੁੰਡ ਕੱਢਾਂ ਹੈ ਤੈਨੂੰ ਮਾੜੀ ਮੋਟੀ ਸੰਗ ਸ਼ਰਮ ਹੈਗੀ ਆ ਮੈਨੂੰ ਮਤ
ਉਹ ਤੈਨੂੰ ਹੈ ਮਾੜੀ ਮੋਟੀ ਸਾਰੋਂ ਬੜੀ ਐ ਤੇ ਤੂੰ ਕਿੱਦਾਂ ਬੋਲਦੀ ਇਹ ਵੀ ਦੇਖ ਚੁੱਪ ਕਰੀ ਖੜਾ ਆਰਾਮ ਨਾਲ
ਵੀਰ ਜੀ ਮੈਨੂੰ ਨਾ ਅਕਲ ਨਾ ਸਿਖਾਓ ਠੀਕ ਹੈ? ਮੈਨੂੰ ਪਤਾ ਵੀ ਕਿੱਥੇ ਕਿਵੇਂ ਗੱਲ ਕਰਨੀ ਹੈ।
ਆਹੋ ਪਤਾ।
ਆ ਬੋਲ ਦੇਖ ਦੇਖ ਮੇਰੇ ਮੂਹਰੇ ਕਿੱਦਾਂ ਬੋਲਦੀ ਹੈ ਬੋਲ ਲੈ ਕੁਛ
ਮੇਰੀ ਗੱਲ ਮੇਰੀ ਗੱਲ ਸੁਣੋ ਜੀ ਇਹਨੇ ਕੀ ਬੋਲਣਾ ਕਹਿੰਦੇ ਨਹੀਂ ਹੁੰਦੇ ਛੱਜ ਵੀ ਬੋਲੇ ਤੇ ਛਾਨਣੀ ਵੀ ਬੋਲੇ।
ਮੈਨੂੰ ਅਕਲ ਸਿਖਾਉਣਗੇ ਇਹ ਅਸੀਂ ਤਾਂ ਬੋਲਾਂਗੇ ਆਈਂ ਬੋਲਾਂਗੇ ਜਿਵੇਂ ਤੁਸੀਂ ਬੋਲੋਗੇ।
ਉਹ ਬਾਈ ਚੁੱਪ ਕਰ ਜਾਓ, ਕਲੇਸ਼ ਨਾ ਕਰੋ ਕਲੇਸ਼ ਹਾਂ
ਉਹ ਉਹਨੂੰ ਤਾਂ ਚੁੱਪ ਕਰਾ ਲੈ ਉਹ ਕੱਲ ਦੀ ਆਈ ਵੀ ਦੇਖ ਮੇਰੇ ਮੂਹਰੇ ਕਿੱਦਾਂ ਬੋਲ ਰਹੀ ਆ ਉਹ।
ਬਾਈ ਬੋਲੋਗੇ ਜਦੋਂ ਤੁਸੀਂ ਬੋਲਣ ਲਾਈ ਆ ਥੋੜੇ ਕੰਮ ਹੀ ਇਹ ਜਿਹੇ ਨੇ ਨਾਲੇ ਘੁੰਡ ਦਾ ਤਾਂ ਕੱਢੇ ਬੰਦੇ ਨੂੰ ਸ਼ਰਮ ਹੋਈ ਆਪਦੇ ਸੰਸਕਾਰਾਂ ਦੀ ਚਾਹੀਦੀ ਹੁੰਦੀ ਆ ਕੱਲੇ ਘੁੰਡ ਕੱਢਣਾ ਸੱਟ ਕੇ ਨਾਲ ਨਹੀਂ ਹੁੰਦਾ ਹੁੰਦਾ
ਹਾਂ ਹਾਂ। ਹਾਂ ਹਾਂ।
ਉਹ
ਕੁਝ
ਜਨਾਨੀ ਦੇ
ਚੱਲ ਘੁੰਡ ਵੀ ਛੱਡ ਘੁੰਡ ਵੀ ਛੱਡ ਸਿਰ ਤੇ ਇੱਕ ਮਿੰਟ ਘੁੰਡ ਵੀ ਛੱਡ ਮਾੜੀ ਮੋਟੀ ਇਹਦਾ ਦੇਖੇ ਵੀ ਬੜੇ ਨਾਲ ਕਿੱਦਾਂ ਗੱਲ ਕਰਨੀ ਹੈ।
ਹਾਂ
ਵੀਰ ਜੀ ਮੇਰੀ ਗੱਲ ਸੁਣ ਲਓ ਤੁਹਾਨੂੰ ਅਕਲ ਹੈਗੀ ਹੈ ਪਹਿਲਾਂ ਤੁਹਾਨੂੰ ਅਕਲ ਹੈਗੀ ਹੈ।
ਬਾਈ ਮੂਹਰੇ ਵੀ ਤਾਂ ਤੁਸੀਂ ਬੋਲਣ ਲਾਈ ਆ ਨਾ ਪਹਿਲਾਂ ਕਿਹਾ ਕਿ ਮੂਹਰੇ ਬੋਲਦੀ ਸੀ ਤੁਹਾਡੇ ਇਹ
ਹਾਏ ਨੀ ਹਾਏ ਮੈਂ ਮਰ ਜਾ ਕਿਵੇਂ ਬੋਲਦੀ ਐ ਨੀ ਤੇਰਾ ਬੇੜਾ ਪੱਟਿਆ ਜਾਵੇ।
ਹੁਣ ਇਹ ਇਹ ਅਕਲ ਸਿਖਾਊਗੀ ਮੈਨੂੰ ਇਹ ਆਈ ਜਿਹੜੀ ਕੱਲ ਦੀ ਹੈ
ਹਾਏ ਦੇਖ ਲਓ ਕਿਵੇਂ ਬੋਲਦੀ ਹੈ ਬੇੜਾ
ਆਹ ਦੇਖ ਲੈ ਬਾਈ ਜਮਾ
ਇਹ ਬੋਲ ਰਹੀ ਤੇਰੀ ਘਰ ਵਾਲੀ।
ਬਹਿ ਜੇ ਅਕਲ ਹੈਗੀ ਉਹਨੂੰ ਬੋਲਣ ਦੀ
ਜਨਾ ਜਨਾਨੀ ਦੇ ਮਗਰ ਲੱਗਿਆ ਹੋਇਆ ਤੂੰ ਕੀ ਬੋਲੇਂਗਾ ਭਾਈ
ਬਾਈ ਜਿਵੇਂ ਤੈਂ ਆਪਦਾ ਘਾੜਾ ਮਗਰਾ ਰੱਖਿਆ ਪਤਾ ਲੱਗਾਂਗੇ ਠੀਕ ਹੈ ਨਾ?
ਉਹ ਬਾਈ ਗੱਲ ਸੁਣ ਬਾਵੇ ਅੱਜ ਤੱਕ ਤੇਰੀ ਭਾਬੀ ਨਾਲ ਕਦੇ ਇੱਕਣਾ ਗਾਹ ਪਿਆ ਕਦੇ? ਆਹ ਆਈ ਆ ਚਾਰ ਦਿਨ ਹੋਏ ਹਲੇ ਹੁਣ ਤੇਰਾ ਗਾਹ ਪਵਾਤਾ ਇਹਨੇ।
ਹਾਂ ਜਦੋਂ ਕੁਵਾਰਾ ਸੀ ਭਾਈ ਸਾਰੇ ਘਰ ਦੇ ਕੰਮ ਮੈਂ
ਵਾਹ ਪਤਾ ਹੋਰ ਪਤਾ
ਹੁਣ ਤੱਕ ਇਹਦੇ ਹੱਥ ਦੀ
ਹੀ ਕਰਦੀ ਸੀ
ਉਦੋਂ
ਰੋਟੀ ਖਾਂਦਾ ਨਾ
ਬਾਈ
ਤਾਂ ਕਰੇਗੀ ਉਦੋਂ ਆਏ ਸੀ ਵੀ ਉਰੇ ਕੋਈ ਹੈ ਨਹੀਂ ਮਖਤਿਆਰੀ ਘੁੱਟਣ ਵਾਲੀ ਵੀ ਮੈਂ ਕੱਲੀ ਪ੍ਰਧਾਨ ਆ।
ਤੂੰ ਬਹਿ ਜਾ ਬਹਿ ਜਾ ਟਿੱਕੇ ਬਹਿ ਜਾ ਠੀਕ ਆ?
ਅਸੀਂ ਤਾਂ ਬਾਈ ਬੈਠੇ ਹੋ ਟਿੱਕੇ ਠੀਕ ਹੈ ਨਾ? ਅੱਡੋ ਬੈਠਾ ਆਪਦਾ ਚੁੱਪ ਕਰਕੇ ਆਪਣੀ ਰੋਟੀਆਂ ਅੱਡ ਪਕਾ ਕੇ ਖਾਓ ਸਾਨੂੰ ਆਪਦੀਆਂ ਖਾਣ ਦਿਓ।
ਹਾਂ ਤਾਂ ਫਿਰ ਜਦੋਂ ਕੰਮ ਹੀ ਵੱਡੇ ਹੋਏ ਆ, ਫਿਰ ਤੁਹਾਡੇ ਘਰ ਦੇ ਕੰਮ ਮੈਂ ਕਾਹਤੋਂ ਕਰਾਂ
ਠੀਕ ਹੈ ਨਾ? ਹਾਂ
ਕੋਈ ਨਾ।
ਭਾਈ
ਫਿਰ ਰਸੋਈ 'ਚ ਕਿਉਂ
ਕਰ ਨਾ
ਤੁਹਾਡੇ ਕੱਲੇ ਕੱਲੇ
ਘੇਰ ਰਿਹਾ
ਨਾ ਬੋਲ
ਉਹ
ਕਰਨ ਨੂੰ
ਭਾਂਡਿਆਂ ਦਾ
ਗੱਲ
ਰਹਿ ਗਈ
ਆਪਦੇ ਭਾਂਡੇ ਮਾਂਜੋ ਬਾਈ ਤੂੰ ਜਨਾਨੀ ਨੂੰ ਕਹਿ ਫਿਰ ਆਪਦੀ ਨੂੰ ਹਾਂ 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 ਬਾਈ ਹੁਣ ਤੁਸੀਂ ਸੁਣਾਈਆਂ ਕਰਨ ਲੱਗ ਜਾਓ ਵੀ ਭਾਬੀ ਦੇ ਹੱਥ ਦੀ ਰੋਟੀਆਂ ਖਾਂਦਾ ਸੀਗਾ।
ਸੁਣ ਉਹ ਬਾਵੇ ਬਾਵੇ ਗੱਲ ਸੁਣ ਹੁਣ ਤੱਕ ਤਾਂ ਤੂੰ ਆਪਣੀ ਭਾਬੀ ਦੇ ਹੱਥ ਦੀ ਰੋਟੀ ਖਾਂਦਾ ਰਿਹਾ।
ਨਾ ਰੇਡੀਓ 'ਚ ਜਾ ਕੇ ਬੁਲਾਇਓ ਸਾਰੇ ਪਿੰਡ ਨੂੰ ਪਤਾ ਲੱਗ ਜਾਊਗਾ।
ਭਾਈ ਸੁਣਾਈਆਂ ਨਹੀਂ ਕਰਦੇ ਅਸੀਂ ਤੈਨੂੰ ਯਾਦ ਦਿਵਾਉਂਦੇ ਵੀ ਮੈਂ ਤੇਰੇ ਲਈ ਕੀ ਕੁਛ ਕਰਿਆ ਉਹ ਟਾਈਮ ਭੁੱਲ ਗਿਆ ਹੈ
ਨਾ ਫੇਰ ਕੀ ਹੋ ਗਿਆ ਜੇ ਰੋਟੀਆਂ ਖਵਾਤੀਆਂ ਆਪਦੇ ਘਰ ਪਰਿਵਾਰ ਨੂੰ ਸਾਰੇ ਖਵਾਉਂਦੇ ਨੇ। ਆ ਹੁਣ ਸੁਣਾਈਆਂ ਕਰਨ ਲੱਗ ਜਾਓ ਤੁਸੀਂ ਕੋਈ ਗੱਲਾਂ ਨੇ ਇਹ
ਤੂੰ ਤਾਂ ਬੋਲ ਹੀ ਨਾ ਤੂੰ ਤਾਂ ਬੋਲ ਹੀ ਨਾ ਭਾਈ।
ਉਹ ਤੂੰ ਇਹਦੀ
ਕਿਉਂ ਨਾ ਬੋਲਾਂ ਮੈਂ
ਬੋਲੂਗੀ ਬਾਈ ਮੇਰੇ ਹੱਕ 'ਚ ਨਹੀਂ ਬੋਲੂ ਹੋਰ ਕਿਹਦੇ ਹੱਕ 'ਚ ਬੋਲੂਗੀ ਤਾਂ ਬੋਲੂਗੀ। ਪਹਿਲਾਂ ਹੋਈ ਗੱਲ ਆ ਭਾਈ ਸੁਣੀ ਗਏ ਜਿਹਨੇ ਜਾਈਆਂ ਕਰਤਾ ਤੁਰਤਾ ਥੋੜੀਆਂ ਹਾਂ ਉਹ
ਮੈਂ ਤੈਨੂੰ ਅੱਜ ਤੱਕ ਕੀ ਸੁਣਾਤਾ ਭਾਈ ਕੀ ਸੁਣਾਤਾ ਮੈਂ
ਉਹ ਮੈਂ ਦੱਸਦੀ ਆ
ਗੱਲਾਂ
ਜਵਾਕਾਂ ਵਾਂਗੂ ਇਹਨੂੰ ਮੈਂ ਪਿਆਰ
ਜੀ
ਗੱਲਾਂ ਬਾਤੀਆਂ ਸੁਣਾਉਂਦੀ ਸੀਗੇ ਹਾਂ
ਨਹੀਂ ਗੱਲ ਮੇਰਾ ਨਾ ਮਾਰ ਗੱਲ ਦੱਸ ਤੇਰੀ ਭਾਬੀ ਨੇ ਤੈਨੂੰ ਕੀ ਕਿਹਾ ਅੱਜ ਤੱਕ?
ਹਾਂ ਜਵਾਕਾਂ ਵਾਂਗੂ ਪਾਲਿਆ ਮੈਂ ਤੈਨੂੰ ਆਪਦੇ
ਉਹ ਕਹੀ ਆ ਬਾਈ ਹਾਂ
ਹਾਂ
ਭਰਾ ਵਾਂਗੂ ਸਮਝਿਆ।
ਰੋਟੀ ਜਾਣਦਾ ਜਾਣਦਾ।
ਜੇ ਜਵਾਕਾਂ ਵਾਂਗੂ ਜੇ ਜਵਾਕਾਂ ਵਾਂਗੂ ਤੈ ਪਾੜਿਆ ਹੁੰਦਾ ਨਾ ਹੁਣ ਸਾਂਭਦੀ ਹੁਣ ਸਾਡੇ ਨਾਲ ਆ ਕੁਛ ਨਾ ਕਰਦੀ ਤੂੰ
ਉਹ ਇੱਕ ਉਹ ਭਾਈ ਉਹ ਗੱਲ ਸੁਣ ਗੱਲ ਸੁਣ ਇੱਕ ਦੋ ਤੌਲੀਆਂ ਪਿੱਛੇ ਰੌਲਾ ਨਾ ਪਾ ਤੂੰ ਵੀ ਸਮਝਾ ਲੈ ਇਹਨੂੰ ਦੋ ਤੌਲੀਆਂ ਨਹੀਂ ਧੋ
ਹਾਂ
ਬਾਈ
ਓ
ਸਕਦੀ ਇਹ ਆਪਣੇ
ਸਮਝਾਤਾ ਸਮਝਾ ਲਿਆ ਤੌੜੀਆਂ ਦਾ ਤਾਂ ਭਾਬੀ ਤੌਲੀਆਂ ਦਾ ਤਾਂ ਬਹਾਨਾ ਅਸਲ ਗੱਲਾਂ ਤਾਂ ਜਿਹੜੀਆਂ ਨਿਕਲ ਕੇ ਆਉਂਦੀਆਂ ਨਾ ਕਿਸੇ ਬਹਾਨੇ ਨਿਕਲ ਕੇ ਆਉਂਦੀਆਂ ਨੇ ਬਾਹਰੇ।
ਯਾਰ ਕੋ ਕੀ ਸਮਝਾਵੇ ਤੁਸੀਂ ਹੱਦ ਕਰੀ ਜਾਂਦੇ ਹੋ।
ਜਦੋਂ ਰੋਟੀਆਂ ਪਕਾਉਂਦੀ ਪਕਾਉਂਦੀ ਕਹਿ ਨਹੀਂ ਸੀਗੀ ਸਾਰਾ ਟੱਬਰ ਘਰੇ ਵਿਹਲਾ ਬੈਠਾ ਹੈ, ਹੁਣ ਰੋਟੀਆਂ ਖਾਣਗੇ ਪਾੜਨਗੇ ਵਿਹਲੇ ਟੱਠੇ ਪਤਾ ਨੀ ਕੀ ਕੀ
ਹਾਂ।
ਮੈਂ ਤਾਂ ਕੋਈ ਨਹੀਂ ਕਿਹਾ
ਉਹ
ਸ਼ਬਦ ਬੋਲਦੀ ਸੀਗੀ
ਭਾਈ।
ਜੇ ਨਾ ਤੂੰ ਹੁਣ ਇਹਦੇ ਇਹਦੀ ਤਾਂ ਸੁਣਨੀ ਹੈ ਨਾ ਤੂੰ ਗੱਲ ਸੁਣ ਤੇਰੀ ਗੱਲ ਵੀ ਠੀਕ ਹੈ ਸੀਰਤ ਆਪਾਂ ਅੱਡੇ ਹੁੰਨੇ ਆ ਸਾਡਾ ਬਾਈ ਰੋਟੀ ਟੁੱਕ ਮਾਤਾ ਨਾਲ ਕਰਦੇ ਗੱਲ ਰੋਟੀ ਟੁੱਕ ਕਰਦੇ ਅੱਡ।
ਹਾਂ।
ਕੰਮ ਵੀ ਅੱਡ ਕਰ ਪੈਲੀ ਵੀ ਅੱਡ ਕਰ।
ਹਾਂ।
ਕਿ ਮਾਤਾ ਤੁਹਾਡੇ ਕੋਲ ਕਿਉਂ ਕਰੀ? ਮਾਂ ਮਾਂ ਤਾਂ ਹਮੇਸ਼ਾ ਬਾਈ ਛੋਟੇ ਕਣੀ ਹੁੰਦੀ ਆਈ ਅੱਜ ਤੱਕ
ਕਿਉਂ
ਹਾਂ ਸਾਡੇ ਕਨੀ
ਆ
ਹੁਣ ਤੱਕ ਸਾਂਭਦੀ
ਤੁਸੀਂ ਕਿਉਂ ਕਮਰੇ ਮਾਤਾ
ਰਹੂਗੀ ਮਾਤਾ
ਜਿਵੇਂ
ਰਹੇ ਸੀ
ਲੈ
ਹਾਂ ਜਿਵੇਂ ਤੁਸੀਂ
ਉਹ
ਹਾਂ
ਭਾਈ ਸਾਡਾ ਕਰਦੇ ਹੋ ਉਵੇਂ ਮਾਂ ਨੂੰ ਤੁਸੀਂ ਨਾ ਅਹ ਰੋਟੀ ਪਾਣੀ ਪੁੱਛੋਗੇ ਅਸੀਂ ਉਮੀਦ ਤਾਂ ਰੱਖਦੇ ਵੀ ਨਹੀਂ।
ਫਿਰ ਮਾਂ ਨੂੰ ਹਾਕ ਮਾਰ ਲਓ ਮਾਂ ਨੂੰ ਪੁੱਛ ਲਓ ਕਿਹਦੇ ਨਹੀਂ ਹੋਊਗੀ
ਤੁਸੀਂ
ਇਹਦਾ ਰੋਟੀ ਦੇ ਦੂਗੀ
ਪੁੱਛ ਲਓ
ਸਾਡੇ ਕੱਪੜੇ ਤਾਂ ਧੋ ਨਹੀਂ ਸਕਦੇ ਤੁਸੀਂ ਮਾਂ ਦੇ ਧੋ ਲਓਗੇ?
ਮਾਂ ਨੂੰ ਗੱਲ ਸੁਣ ਸੀਰਤ ਆ ਜਿਹੜੀ ਦੋ ਤੌਲੀਏ ਨਹੀਂ ਧੋ ਸਕਦੀ ਇਹ ਮਾਂ ਨੂੰ ਰੋਟੀ ਦੇ ਦੂਗੀ ਇਹ?
ਆਹੋ।
ਕਿਉਂ ਨਹੀਂ ਦੇਊਗੀ ਬਾਈ, ਕਿਉਂ ਨਹੀਂ ਦੇਊਗੀ? ਰੌਲਾ ਪਿਆ ਅੱਜ ਤੱਕ ਮਾਂ ਨੂੰ ਲੈ ਕੇ ਕਿਸੇ ਗੱਲ ਨੂੰ ਲੈ ਕੇ?
ਪਿਆ ਭਾਈ।
ਹਾਂ, ਪਿਆ। ਤੇਰੇ ਘਰ ਕੀ ਪਿਆ ਭਾਬੀ ਜੇ ਪਿਆ ਫਿਰ?
ਹਾਂ ਹਾਂ ਦੇਖ
ਕਰ
ਤੁਸੀਂ ਇਹ ਪਾਉਂਦੇ ਹੋ ਰੌਲੇ ਤਾਂ ਅਸੀਂ ਕਦੇ ਨੀ
ਲਓ।
ਮਾਤਾ ਮੈਂ ਬੁਲਾਉਣਾ ਮਾ- ਮਾਤਾ ਆ ਰਿਹਾ ਇੱਕ ਮਿੰਟ।
ਰੋਟੀ ਤੇ ਪ- ਮਾਂ ਦੀ ਤੇ ਪਾਇਆ।
ਨਾ ਕੀ ਰੌਲਾ ਪਾਇਆ ਤੁਸੀਂ?
ਆ ਦੇਖ ਲੈ ਛੋਟੀ, ਆ ਦੋ ਤੌਲੀਏ ਧੋਣੇ ਤੇ ਦੇਖ ਲੈ ਸੀਰਤ ਨੂੰ ਲੱਗੀ ਬੋਲਣ ਇਹ।
ਦੇਖ ਭਾਈ, ਗਲਤੀ ਤੁਹਾਡੀ ਦੋਨਾਂ ਦੀ ਹੋਈ ਆ ਹੈ। ਜੇ ਦੋ ਤੌਲੀਏ ਰਹਿ ਗਏ ਤੀ ਤੂੰ ਧੋ ਦਿੰਦੀ, ਜੇ ਇੱਕ ਪਾਸੇ ਕੰਮ ਲੱਗੀ ਹੋਈਆਂ।
ਦੇਖ ਲਓ।
ਉਹ ਮਾਤਾ ਤੜਕੇ ਦੀ ਲੱਗੀ ਹੋਈ ਐ, ਡੰਗਰਾਂ ਕੰਨੀ ਵੀ ਕੰਮ ਕਰਦੀ ਐ ਉਧਰ ਵੀ
ਮਾਂ ਮੇਰੀ ਗੱਲ ਸੁਣ ਲੈ, ਅੰਦਰ ਮੈਂ ਸਾਰਾ ਕੋਠੀ 'ਚ ਸਾਫ਼ ਸਫਾਈ ਕੀਤੀ ਹੈ, ਨਾਲੇ ਭਾਂਡਿਆਂ ਦਾ ਢੇਰ ਨੂੰ ਮੌਜ ਨਾਲ ਧਰ ਕੇ ਆ ਗਈ ਇਹ।
ਮਾਤਾ ਇੱਕ ਇੱਕ ਮਿੰਟ, ਦੇਖ ਤੂੰ ਕਹੀ ਜਾਨੀ ਬੜੀ ਐ ਇਹ, ਪਹਿਲਾਂ ਦੀ ਆਈ ਵੀ ਐ ਇਹ, ਮੱਝਾਂ ਥੱਲੇ ਝਾੜੂ ਨਹੀਂ ਮਾਰੂਗੀ? ਮੱਝਾਂ ਥੱਲੇ ਝਾੜੂ ਵੀ ਮਾਰਦੀ ਐ, ਕਹ ਕੰਡਾ ਵੀ ਪਾ ਦਿੰਦੀ ਐ, ਧਾਰਾਂ ਵੀ ਚੋਂਦੀ ਐ ਸਾਰੇ ਕੰਮ ਇਹ ਕਰਦੀ ਐ, ਹੁਣ ਤੈਨੂੰ ਇਹ ਦਿਖਣ ਲੱਗੀ ਦੱਸ।
ਨਾ ਵੀਰ ਜੀ।
ਪੁੱਤ ਇਹਦੇ ਕੰਮਾਂ ਦੀ ਮੈਂ ਸ਼ਾਬਾਸ਼ ਦੰਨੀ ਆ ਇਹਨੂੰ, ਪਰ ਉਹ ਇਹ ਗੱਲ ਨਾ ਨਾ ਹੋਵੇ, ਦੇਖ ਹੁਣ ਲੋਕ ਵੀ ਖੜ ਖੜ ਕੇ ਸੁਣਨ ਲੱਗੇ ਹੋਏ ਨੇ ਆ ਜਲੂਸ ਨਿਕਲਦਾ ਪੁੱਤ ਕਰਦਾ।
ਸੁਣਨ ਭਾਈ। ਸੁਣਨ।
ਆਹ ਦੋਹੇ ਲੱਗੇ ਵੇ ਤੇ ਬੋਲਣੀ ਨੂੰ ਕੱਲੀ ਨੂੰ ਇਹ।
ਸੁਣਨ ਇੱਕ ਮਿੰਟ ਜੀ, ਇੱਕ ਮਿੰਟ ਜਦੋਂ ਜਦੋਂ ਨਾ ਕਹਿ ਦਿੰਦੇ ਹੁੰਦੇ ਨੇ ਨਾ ਵੀ ਵੱਡੀ ਭਰਜਾਈ ਜਦੋਂ ਆ ਜਾਂਦੀ ਹੈ ਮਾਂ ਸਮਾਨ ਹੁੰਦੀ ਹੈ, ਹੁਣ ਜਦੋਂ ਛੋਟੀ ਆ ਗਈ ਉਹਦੇ ਤੁਸੀਂ ਤੁਸੀਂ ਉਹਦੇ ਵੱਲ ਦੇ ਹੋਗੇ।
ਆਹੋ। ਕੱਲੀ ਓ ਲੱਗੀ ਪਈ ਸੀ ਇਹ ਹਾਂ ਲੱਗੀ
ਪੁੱਤ ਮੈਂ ਕਿਸੇ ਵੱਲ ਦੀ ਨਹੀਂ ਹੋਈ, ਤੁਸੀਂ ਤਾਂ ਦੋਨੋਂ ਮੈਨੂੰ ਇੱਕ ਜਿਹੀਆਂ ਹੀ ਆ, ਪਰ ਆ ਜਲੂਸ ਕੱਢ ਕੇ ਨਾ ਦਿਖਾਓ। ਜੇ ਤੁਹਾਡੇ ਤੋਂ ਕੰਮ ਨਹੀਂ ਬਣਦਾ ਮੈਨੂੰ ਦੱਸ ਦਿਆ ਕਰੋ, ਮੈਂ ਕਰ ਲਿਆ
ਮ,
ਉਹ
ਕਰੂੰਗੀ
ਦੇਖ ਮਾਤਾ
ਮਾਤਾ ਅਸੀਂ ਨਹੀਂ ਜਲੂਸ ਕੱਢਿਆ, ਜਲੂਸ ਤਾਂ ਦੋ ਛੋਟਿਆਂ ਨੇ ਕੱਢਿਆ।
ਦੇਖ ਮਾਤਾ, ਗੱਲ ਸਿੱਧੀ ਜਿਹੀ ਇੱਕ ਹੈ, ਅਸੀਂ ਤਾਂ ਅੱਡ ਹੋਵਾਂਗੇ, ਅਸੀਂ ਨਹੀਂ ਆਏ ਰਹਿਣਾ
ਜਦੋਂ ਕੰਮ ਵੰਡ ਕੇ ਦਿੱਤੇ ਹੋਏ ਨੇ ਤਾਂ ਆਪਦਾ ਆਪਦਾ ਕੰਮ ਕਰੋ ਭਾਈ, ਮੈਨੂੰ ਕਾਹਤੋਂ ਕਹਿੰਦੇ ਹੋ ਵੀ ਸਾਰੇ ਘਰ ਦਾ ਟੱਬਰ ਦਾ ਗੋਲਾ ਧੰਦਾ ਕਰਨ ਨੂੰ ਮੈਂ ਹੀ ਰੱਖੀ ਆ?
ਫਿਰ ਰਸੋਈ ਦਾ ਵੀ ਕਰੋ ਅੱਡ ਬੇਟ ਭਾਈ, ਕੱਲੀ ਦੇ ਸਿਰ ਤੇ ਕਿਉਂ ਛੱਡਿਆ ਰਸੋਈ ਦਾ ਕੰਮ?
ਹਾਂ ਹਾਂ ਸਾ-
ਝਾੜੂ ਪੋਚਾ ਵੀ ਵੰਡ ਲਿਆ ਕਰੋ ਹਾਂ
ਰਸੋਈ ਮੈਂ ਤਾਂ ਆਪਦੇ ਜਿਹੜੇ ਭਾਂਡੇ ਹੁੰਦੇ ਨੇ ਮੈਂ ਆਪਣੇ ਆਪ ਕਰ ਲੈਂਦੀ ਹਾਂ ਆਪਦੇ ਆਪ ਧੋ
ਆਪਦਾ
ਮਾਤਾ
ਕਾਹਨੂੰ ਕਰਦੀ ਆ
ਲੈਂਦੀ ਹਾਂ।
ਮਾਤਾ ਇੱਕ ਮਿੰਟ ਆਏ ਦੱਸ ਖੜ ਜਾ ਖੜ ਜਾ ਖੜ ਜਾ ਮਾਤਾ ਐ ਦੱਸ, ਜਿਹੜਾ ਕੰਮ ਤੂੰ ਵੰਡਿਆ ਇਹ ਕਰਦੀ ਕਿ ਨਹੀਂ ਕਰਦੀ
ਮੈਸਾਂ ਸਾਂਭੋ ਡੈਰੀ 'ਚ ਦੁੱਧ ਪਾਓ ਅਸੀਂ ਮੈਸਾਂ ਸਾਂਭਦੇ ਨਹੀਂ
ਕਰਦੀ ਆ ਪੁੱਤ, ਉਹ ਤਾਂ ਮੈਨੂੰ ਪਤਾ ਹੀ ਆ ਵੀ
ਫਿਰ?
ਮਾਂ ਗੱਲ ਖਤਮ ਕਰ, ਲੋੜ ਹੀ ਨਹੀਂ ਹੈਗਾ।
ਸੀਰ ਤੇ ਕੰਮ ਵੱਧ ਕਰਦੀ ਆ। ਪੁੱਤ ਮੇਰੀ ਗੱਲ ਸੁਣ ਲੈ, ਤੂੰ ਅਜੇ ਆਈਆਂ ਨਵੀਂ ਨਵੀਂ, ਠੀਕ ਆ? ਆਏ ਨਹੀਂ ਫਰਕ ਪਵਾਈ ਦੇ ਹੁੰਦੇ ਜੇ ਹੁਣ ਉਹਨੇ ਐਨੇ ਸਾਲਾਂ ਦੀ ਉਹ ਵੀ ਘਰ ਸਾਂਭੀ ਬੈਠੀ ਤੀ।
ਮਾਂ ਮੈਂ ਫਰਕ ਪਵਾਉਣੀ ਆ।
ਮਾਂ ਸਾਂਝੇ ਪੱਖ ਦੀ ਗੱਲ ਕਰ, ਅੱਡ ਬਿੱਟ ਤਾਂ ਭਈ ਉਹੀ ਗੱਲ ਅਸੀਂ ਪਹਿਲਾਂ ਤੋਂ ਹੀ ਆ ਠੀਕ ਹੈ?
ਚੱਲ ਮੰਨਿਆ ਮਾਂ ਭਾਬੀ ਕਰਦੀ ਐ ਡੰਗਰਾਂ ਦਾ, ਦੂਜਾ ਘਰ ਸਾਰਾ ਕੰਮ ਮੈਂ ਸਾਂਭਦੀ ਨਹੀਂ ਹੈਗੀ।
ਸਾਨੂੰ ਤਾਂ ਇਹ ਗੱਲ
ਉਹ ਤਾਂ ਪੁੱਤ ਕਰਦੀ ਆ, ਆਏ ਫਰਕ ਨਹੀਂ ਕਰੀਦੇ ਹੁੰਦੇ ਘਰਾਂ 'ਚ
ਕੀ ਸਾਂਭ ਲਿਆ
ਜਾਂ ਤਾਂ ਮੈਂ ਘਰ ਦੇ ਵਿੱਚ ਕੰਧ ਕਢਾ ਦੇ ਭਾਈ, ਜਾਂ ਬਈ ਉਹੀ ਗੱਲ ਵੀ ਸਾਨੂੰ ਕੋਠੀ ਕਿਸੇ ਹੋਰ ਪਾ ਕੇ ਰਹਿਣ ਲੱਗ ਜਾਂਦੇ ਆ ਤਾਂ ਸ਼ਹਿਰ ਵਗ ਜਾਂਦੇ ਆ ਲੋੜ ਹੀ ਨਹੀਂ ਹਾਂ ਕੰਮ ਹੀ ਇਹੋ ਜਿਹੇ ਨੇ
ਕਿਤੇ ਕਿਤੇ ਨਹੀਂ ਪੁੱਤ ਕੁਝ ਕਰਨਾ ਹੈਗਾ ਨਾ ਮੈਂ ਤੁਹਾਨੂੰ ਅੱਡ ਕਰਾਂ
ਆ ਆ ਦੇਖ ਲੈ ਸੋਚ।
ਇਹ ਘਰੋਂ ਕਢਾਉਣ ਨੂੰ ਫਿਰਦੀ ਆ ਘਰੋਂ
ਨਾ ਮੈਂ ਕੰਧ ਕਰਾਂ
ਆ ਅੱਜ ਅੱਜ ਤੱਕ ਇਹਨੇ ਕਿਹਾ ਕਦੇ ਵੀ ਹਾਂ ਵੀ ਅੱਡ ਕਰ ਦੇ ਗੱਲ
ਕਢਾਉਣ ਨੂੰ ਹਾਂ ਇਹਦਾ ਜਦੋਂ ਦਾ ਮੇਰਾ ਵਿਆਹ ਹੋਇਆ ਨਾ ਉਦੋਂ ਦੀ ਨਹੀਂ ਜਰਦੀ ਹੈਗੀ ਮੈਨੂੰ ਇਹ ਹਾਂ ਇੱਕ ਉਦੋਂ ਦੀ
ਇੱਕ ਮਿੰਟ।
ਉਹੀ ਤਾਂ ਗੱਲ ਐ ਇਹ
ਇੱਕ ਮਿੰਟ
ਨਹੀਂ ਜਰਦੀ ਹੂੰ।
ਜਰਦੀ ਐ ਮੈਨੂੰ ਨਹੀਂ।
ਹਾਂ ਜਰਨ ਨੂੰ ਬੜੀ ਇੱਥੇ ਹੂਰ ਭਰੀ ਲੈ ਕੇ ਆਇਆ ਭਾਈ ਵੀ ਹਾਂ ਐਡੀ ਸੋਹਣੀ ਸੁਨੱਖੀ, ਮੈਂ ਤਾਂ ਜਰਦੀ ਨਹੀਂ ਹੈਗੀ
ਤੂੰ ਗਾਹਾਂ ਦੀ ਹੂਰ ਪਰੀ ਐ ਮੈਨੂੰ ਹੂਰ
ਪੁੱਤ ਨਾ
ਉਹ ਬਸ
ਪਰੀ ਪਰਖਦੀ ਐ
ਲੜੋ ਮੇਰੀ ਗੱਲ ਸੁਣ
ਤੇਰੇ ਨਾਲ ਤਾਂ ਸੋਹਣੀ ਸੁਨੱਖੀ ਆ
ਆਹ ਦੇਖ ਲੈ ਲੱਗੀ ਨਾ ਪਰਖਣ ਮਾਂ
ਉਹ ਜਲਦੀ ਤਾਂ ਤੂੰ ਐ ਤੂੰ
ਦੇਖ ਲੈ ਕੀ ਕੁਛ ਕਰਦੀ ਐ।
ਹਾਂ ਲਾਗੀ ਪਰਖਣ
ਮੇਰੀ ਗੱਲ ਸੁਣ ਬਾਵੇ, ਹੁਣ ਤੂੰ ਵੀ ਇਹੀ ਗੱਲਾਂ ਨਾ ਕਰੀ ਚੱਲ, ਠੀਕ ਆ? ਜੇ ਤੁਹਾਨੂੰ ਮੈਂ ਕੰਮ ਵੰਡ ਕੇ ਦੇਤੇ ਤੀ, ਇਹ ਥੋੜੀ ਤੀ ਵੀ ਕਲੇਸ਼ ਕਰੋ, ਰਲ ਮਿਲ ਕੇ ਹੋਈ ਜਾਂਦੇ ਹੁੰਦੇ ਨੇ ਕੰਮ ਤਾਂ।
ਮਾਂ ਮੇਰੀ ਗੱਲ ਸੁਣ ਲੈ, ਦੋ ਤੌਲੀਆਂ ਦੀ ਕਿੱਡੀ ਕੁ ਗੱਲ ਸੀ, ਜਿੱਥੇ ਨੇ ਆਪਦੇ ਕੱਪੜੇ ਪਾਏ ਸੀ ਨਾਲ ਸਾਡੇ ਦੋ ਤੌਲੀਏ ਪਾ ਦਿੰਦੀ।
ਦੋ ਤੋਲੀਆਂ ਦੀ ਕੀ ਗੱਲ ਸੀ? ਜੇ ਤੂੰ ਹੱਥ ਨਾਲ ਧੋ ਲੈਂਦੀ ਭਾਈ, ਮੇਰੇ ਸਿਰੋਂ ਸਿਰ ਚੜ ਕੇ ਕੀ ਬੋਲਦੀ ਆ?
ਕਿਉਂ ਤੇਰੇ ਅੰਦਰ ਝੂਠ ਮਾਂਜ ਕੇ ਆਈਆਂ, ਉਹ ਨਹੀਂ ਦਿਖਦਾ ਤੈਨੂੰ?
ਜਦ ਇਹ ਕਰਦੀ ਇਹ ਨਹੀਂ ਤੈਨੂੰ ਦਿਖਦੀ।
ਹਾਂ।
ਹੁਣ ਤੈਨੂੰ ਦੋ ਦਿਨ ਆਈ ਨੂੰ ਲੱਗ ਗਈ ਦਿਖਣ ਘਰਦਿਆਂ
ਕਰਦੀ ਆ
ਹੁਣ ਆਏਂ ਦੱਸ ਦੋ ਪੁੱਤ, ਤੁਸੀਂ ਕਲੇਸ਼ ਨਿਬੇੜਨਾ ਜਾਂ
ਨੇ ਪਿੱਛੋਂ ਕੰਮੇ ਨਹੀਂ ਸਿਖਾਈ ਪ੍ਰੋਪਰ ਇਹ।
ਮਾਂ ਤੂੰ- ਤੈਂ
ਮੈਂ ਹੀ ਕਿਤੇ ਪਾਸੇ ਚੱਲ ਜਾਵਾਂ
ਅੱਡੋ ਅੱਡ ਕਰ ਦੂੰ
ਕਿਤੇ ਨਹੀਂ ਜਾਣਾ ਹੈਗਾ, ਮੈਨੂੰ ਐ ਦੱਸ ਦੇ ਮਾਂ, ਤਾਂ ਇੰਨਾ ਨਾ ਰਹਿਣਾ ਜਾਂ ਸਾਡੇ ਨਾਲ ਰਹਿਣਾ ਗੱਲ ਖਤਮ ਆ ਭਾਈ ਆਪਣੀ
ਹਾਂ
ਮੈਂ ਤਾਂ ਤੁਹਾਡੇ ਦੋਨਾਂ ਨਾਲੇ ਨਹੀਂ ਰਹਿੰਦੀ ਮੈਂ ਤਾਂ ਕੱਲੀ ਪਕਾ ਕੇ ਖਾ ਲੂੰ ਜੇ ਤੁਸੀਂ ਜਲੂਸ ਕੱਢਣਾ।
ਹਾਂ ਮਾਂ ਕ- ਕੱਲੀ ਕਿਉਂ ਖਾਣੀ ਕੀ ਲੋਕ ਕੀ
ਮਾਤਾ ਮਾਤਾ
ਆਏ ਨਹੀਂ ਮਾਂ
ਕਹਿਣਗੇ ਮਾਂ ਹਾਂ
ਸੋਚ ਕੇ ਦੇਖ ਅੱਜ ਤੱਕ ਸੀਰਤ ਕਰਕੇ ਕਦੇ ਘਰ ਚ ਕਲੇਸ਼ ਹੋਇਆ? ਆ ਚਾਰ ਦਿਨ ਹੋਇਆ ਇਹਨੂੰ ਅੱਜੇ ਕਲੇਸ਼ ਹੋ ਗਿਆ।
ਪਰ ਉਹੀ ਤਾਂ ਗੱਲ ਆ ਬਈ ਜਦੋਂ ਦੂਜੀ ਆ ਗਈ ਨਾਲ ਨਾਲ ਕਲੇਸ਼ ਘਰ ਸ਼ੁਰੂ ਕਰਤਾ
ਮੰਮੀ ਤੁਸੀਂ ਸਾਡੇ ਨਾਲ ਹੀ ਰਹੋ।
ਬੋਲਣ ਤਾਂ ਉਹ ਲੱਗੀ ਵੀ ਇਹਨੂੰ
ਹਾਂ ਕਿੱਥੋਂ ਰਹੀ ਆ ਬੋਲਣ ਬਾਈ ਪਤੀ ਆ ਸਾਨੂੰ ਹਾਂ।
ਉਹੀ ਤਾਂ ਗੱਲ ਹੈ ਨਾ ਉਹੀ ਤਾਂ ਗੱਲ ਹੈ ਭਾਈ ਮੇਰੇ ਕਰਕੇ ਕਲੇਸ਼ ਹੋਣ ਲੱਗ ਰਿਹਾ।
ਪੁੱਤ ਸਮਝ ਜੋ ਸਮਝ ਜੋ ਕਿਉਂ ਤੁਸੀਂ ਜਲੂਸ ਕੱਢਦੇ ਹੋ? ਆਹ ਦੇਖ ਲੈ ਆਪਣੇ ਆ ਮੋੜ ਤੇ ਘਰ ਆ ਚਾਰ ਮੁੰਡੇ ਨੇ ਪਤਾ ਵੀ ਨਹੀਂ ਲੱਗਦਾ ਇਕੱਠਾ ਹੈ ਟੱਬਰ ਤੁਸੀਂ ਦੋ ਨਹੀਂ ਕੱਟ ਸਕਦੇ।
ਅਸੀਂ ਤਾਂ ਬਈ ਇਹਨਾਂ ਨਾਲ ਰਹਿਣਾ ਨਹੀਂ ਹੈਗਾ ਮੈਂ ਸ- ਤੈਨੂੰ ਕਹਿਣਾ ਸਾਡੇ ਨਾਲ ਰਹਿਣਾ ਅਸੀਂ ਜੀ ਸੱਦ ਕੇ ਰੱਖਾਂਗੇ ਜਦ ਮਰਜ਼ੀ ਸਾਡੇ ਕੋਲ ਆ ਜਾ ਸਾਨੂੰ ਤਾਂ ਲੋੜ ਹੀ ਨਹੀਂ ਹੈਗੀ ਹਾਂ।
ਜਾਂ ਚਲੇ ਜਾ ਮੈਂ ਨਹੀਂ ਰਹਿੰਦੀ ਤੇਰੇ ਨਾਲ ਵੀ।
ਉਹੀ ਤਾਂ ਗੱਲ ਹੈ ਨਾ ਜਦੋਂ ਤੱਕ ਬਾਵੇ ਦਾ ਵਿਆਹ ਨਹੀਂ ਹੋਇਆ ਸੀ ਉਦੋਂ ਤੱਕ ਘਰ ਸਾਂਭੀ ਬੈਠੀ ਸੀ।
ਤੈਨੂੰ ਤਾਂ ਹੀ ਕਹੀ ਗਿਆ ਮਾਤਾ ਮੈਂ ਕੋਈ ਦੇਖ ਪਰਖ ਕੇ ਲਿਆਈ ਜਿਹੜੀ ਇਹਦੇ ਨਾਲ ਕੱਟ ਲਵੇ।
ਹੁਣ ਹੁਣ ਮੈਂ ਇਹਨਾਂ ਨੂੰ ਮਾੜੀ ਲੱਗਦੀ ਆ ਇਹਨਾਂ ਨੂੰ ਐ ਲੱਗਦਾ ਮੈਂ ਇਹਨਾਂ ਦਾ ਘਰ ਪੱਟਣ ਲੱਗੀ ਆ।
ਨਾ ਪੁੱਤ ਨਹੀਂ ਪੁੱਤ ਮਾੜੀ ਨਹੀਂ ਲੱਗਦੀ ਮੈਨੂੰ ਪਤਾ ਹੈ ਤੂੰ ਘਰ ਸਾਂਭੀ ਬੈਠੀ ਆ। ਚੱਲ ਉਹਦੀ ਵੀ ਨਿਆਣੀ ਮਾਤਾ ਉਹਨੂੰ ਨਹੀਂ ਪਤਾ ਹੈਗਾ ਇਹਨਾਂ ਕੰਮਾਂ ਦਾ ਆਪੇ ਪੁੱਤ ਠੀਕ ਹੋ ਜੂ
ਮਾਤਾ ਬਾ- ਬਾਵੇ ਨੂੰ ਤਾਂ ਪਤਾ ਉਹ ਛੋਟੇ ਨੂੰ ਤਾਂ ਪਤਾ ਉਹ ਕਿਉਂ ਨਹੀਂ ਸਮਝਾਉਂਦਾ?
ਉਹ ਵੀ ਸਿਰੋਂ ਸਿਰ ਚੜ ਕੇ ਬੋਲਦਾ ਉਹ ਤਾਂ ਅਹਿਸਾਨ ਕਰਦਾ ਵੀ ਹਾਂ ਤੁਸੀਂ ਮੈਨੂੰ ਸੁਣਾਈਆਂ ਕਰਦੇ ਹੋ ਵੀ ਉਹ ਟਾਈਮ ਵੀ ਯਾਦ ਕਰ ਲਿਓ ਜਦੋਂ ਕਾਲਜ ਜਾਂਦੇ ਨੂੰ ਮਗਰ ਮਗਰ ਰੋਟੀ ਰੋਟੀ ਵਾਲਾ ਟਿਫਨ ਫੜਾ ਕੇ ਆਉਂਦੀ ਸੀ ਮੈਂ।
ਇਹ ਤਾਂ ਨਿਆਣਿਆਂ ਵਾਂਗ ਪੂਜਦੀ ਰਹੀ ਆ ਉਹ ਬੋਲ ਕਿੱਦਾਂ ਰਿਹਾ ਦੇਖ ਲੈ
ਚੱਲ ਪੁੱਤ ਰੋ ਨਾ ਕੋਈ ਗੱਲ ਨਹੀਂ ਹੁਣ ਮੈਂ ਸਮਝਾਉਂਗੀ ਚੱਲ ਆ ਜਾ ਅੰਦਰ ਕੀ ਦੋ ਤੌਲੀਆਂ ਪਿੱਛੇ ਕਲੇਸ਼ ਕਰ ਲਿਆ।
ਇਹਨੂੰ ਤਾਂ ਮੈਂ ਪੁੱਛਦਾ ਇਕੱਲੇ ਨੂੰ ਕਰਕੇ।